2 1.
ਜਿਹਦਾ ਮੈਨੂੰ ਫੋਨ ਆਇਆ ਨਾ, ਉਹ ਮੈਨੂੰ ਕਹਿਣ ਡੇ ਸੀ ਵੀ ਦਲਜੀਤ ਜਿਹੜਾ ਹਾਏ।
ਭਾਜੀ ਮੈਨੂੰ ਮੋਢਾ ਹੀ ਆਵੇ, ਤੁਸੀਂ ਵੀਡੀਓ ਸਹੀ ਨਹੀਂ ਬਣਾਉਂਦੇ। ਥੋੜੀ ਵੀਡੀਓ ਸਹੀ ਬਣਾਓ ਨਾ, ਮੇਰੇ ਪਸੰਦ
ਕੀ ਗੱਲ ਹੋ ਗਈ ਆ? ਬੜੇ ਦਿਨਾਂ ਬਾਅਦ ਸੀਨ ਆਇਆ ਧੀਆਂ ਦੀ।
ਪਸੰਦ ਜੀ ਨਹੀਂ ਆਉਂਦੀ ਮੇਰੀ ਵੀਡੀਓ।
ਮੈਂ ਤੈਨੂੰ ਤਾਂ ਦੱਸਣ ਡਈ ਆ ਵੀ ਜੇ ਇਹ ਗੱਲ ਸੱਚ ਹੈ ਨਾ, ਤਾਂ ਦਲਜੀਤ ਨੂੰ ਕਹੀ ਵੀ ਧਿਆਨ ਰੱਖੇ, ਕੋਈ ਕੱਲ ਨੂੰ ਸ਼ਿਕਾਇਤ ਨਾ ਕਰਦੇ।
ਜਿਵੇਂ ਦਾ
ਆਹੋ, ਓਦਾਂ ਵੇਖਣ ਡਈ ਆ।
ਪਤਾ ਨੀ ਕਿਹੜੀ ਗੱਲ ਹੋ ਤੁਹਾਡੇ ਵੱਲ ਲੱਗਿਆ, ਕਿਹਦਾ ਲੱਗਿਆ?
ਮੇਰੇ ਵੱਲੋਂ ਹੀ ਆ ਇਹ।
ਮੈਂ ਕਿਹਾ ਵੇਖਣ ਨੂੰ ਇਹ ਕਿੱਦਾਂ ਡਈ ਦੁਕਾਨ ਤੋਂ ਹੁੰਦਾ ਜਿਵੇਂ ਦਾ।
2 1.
ਕਿਤੇ ਉਹ ਕਬੂਤਰ ਵਾਲਾ ਹਾਲ ਨਾ ਹੋਵੇ।
ਆ ਕਿਸੇ ਦੇ ਘਰ ਦਾ ਨਾ ਸਵਾਦ ਨਹੀਂ ਵੇਂਦੇ। ਹੂੰ, ਦੁਬਾਰਾ ਕਰ ਲਓ।
1.
ਭੈਣ ਜੀ, ਲੋਕਾਂ ਨੂੰ ਤਾਂ ਉਦਾਂ ਹੀ ਸਵਾਦ ਪਿਆ ਹੁੰਦਾ।
ਗੱਲ ਕੀਤੀ ਸੀ ਵੀ ਧਿਆਨ ਰੱਖਿਓ, ਤੇ ਜੇ ਨਾ ਹੋਊਗਾ ਨਾ ਤੇ ਦਲਜੀਤ ਨੂੰ ਪਿਆ ਤਾਇਆ ਜੀ ਵੀ ਕਹਿ ਦੇਣਗੇ।
1.
ਸਵਾਦ ਲੈਣ ਡਈ ਕਿਤੇ।
ਰਮਨ, ਤੂੰ ਦੱਸ ਭਾਵੇਂ ਨਾ ਦੱਸ, ਪਰ ਤੇਰੇ ਚਿਹਰੇ ਦਾ ਫਿਕਰ ਨਾ ਸਭ ਕੁਝ ਦਿਸਣ ਡਿਆ ਮੈਨੂੰ, ਦੱਸਣ ਡਿਆ ਹੈ। ਨਹੀਂ, ਗੱਲ ਨਹੀਂ ਬਣੀ, ਦੱਸਣ ਡਿਆ। ਦੋ ਵਾਰੀ।
ਮੈਂ ਵੀ ਦੁਬਾਰਾ।
ਦੋ ਵਾਰੀ ਦੱਸਣ ਡਿਆ, ਦਿਖਣ ਡਿਆ।
ਐਦਾਂ ਕਹਿ ਦੇਣਾ ਵੀ ਮੈਨੂੰ ਤੇ ਤੇਰਾ ਮੂੰਹ ਵੱਲ ਵੇਖ ਕੇ ਤੇ ਤੇਰਾ ਰੰਗ ਹੀ ਉੱਡ ਗਿਆ, ਤੇਰਾ ਕੀ ਇਰਾਦਾ ਮੈਨੂੰ ਪਤਾ ਨੀ ਲੱਗਾ ਤੇ।
ਇਦਾਂ ਕਹਿ ਦੇਣਾ ਵੀ ਤੂੰ ਭਾਵੇਂ ਮੈਨੂੰ ਕੁਛ ਨਾ ਦੱਸ, ਪਰ ਤੇਰਾ ਉੱਡਿਆ ਰੰਗ ਮੈਨੂੰ ਸਭ ਕੁਝ ਦੱਸਣ
ਦੱਸਣ ਡਿਆ ਵਾ, ਤੂੰ ਮੇਰੇ ਨਾਲੋਂ ਨਿੱਕੀ ਆ ਤੇ ਮੈਂ ਤੇਰੇ ਨਾਲੋਂ ਵੱਡੀ ਆ।
1.
ਵੇਖ ਕਿੱਡੇ ਸਵਾਦ ਲੈਣ ਡਈ ਆ।
ਰਮਨ, ਤੂੰ ਦੱਸ ਭਾਵੇਂ ਨਾ ਕੋਈ ਦੱਸ, ਪਰ ਹਾਏ ਰੱਬਾ, ਮੈਂ ਪਕੌੜੇ ਖਾ ਲਏ ਕੱਲ ਦੇ।
1.
ਵੇਖਾਂ ਕਿੱਡੇ ਸਵਾਦ ਲੈਣ ਡਈ ਆ।
ਰਮਨ, ਤੂੰ ਦੱਸ ਭਾਵੇਂ ਨਾ ਮੈਨੂੰ ਦੱਸ ਕੁਝ ਵੀ, ਪਰ ਤੇਰੇ ਚਿਹਰੇ ਦਾ ਫਿਕਰ ਨਾ ਸਭ ਕੁਝ ਦੱਸਣ ਡਿਆ ਮੈਨੂੰ। ਵੱਡੀ ਸਿਆਣੀ ਬਣੀ ਫਿਰਦੀ ਏ, ਤੇਰੇ ਨਾਲ ਦੁਨੀਆ ਜ਼ਿਆਦਾ ਹੀ ਵੇਖੀ ਏ।
ਇਹ ਗੱਲ ਫੇਰ ਨਹੀਂ ਕਹੀ ਵੀ ਸੱਚ ਕੀ ਆ ਤੇ ਝੂਠ ਕੀ ਆ। ਇੱਕ ਗੱਲ ਦੀ ਫੇਰ ਆ ਗਈ।
ਇੱਕ ਦਿਨ ਪਰ ਇਹ ਆ ਵੀ ਚੰਗਾ ਆ ਸਗੋਂ ਐਵੇਂ ਲੋ ਕੁੱਤ ਘਰ।
ਘੁੱਟ ਘੁੱਟ ਚਾਹ ਬਣਾ ਲਾਂ?
ਨਹੀਂ ਨਹੀਂ, ਚਾਹ ਪੁੱਤ ਹੁਣੇ ਪੀਤੀ ਆ।
ਠੀਕ ਹੈ।
ਤਾਇਆ ਜੀ ਤੇਰੇ ਗਏ ਸੀ ਬਾਹਰ ਤੇ ਮੈਂ ਚਾਹ ਹੁਣੇ ਬਣਾ ਕੇ ਦਿੱਤੀ ਉਹਨਾਂ ਨੂੰ।
ਚਲੋ ਕੋਈ ਨਹੀਂ।
ਚੱਲ ਠੀਕ, ਕੋਈ ਗੱਲ ਨਹੀਂ। ਗੱਲ ਨਾ ਤੇਰੀ ਮੰਮੀ ਨਾਲ ਵੀ ਅੱਗੇ ਕਰਨ ਡਈ ਹਾਂ।
ਅੱਛਾ।
ਮੈਨੂੰ ਨਾ ਪਿੰਡੋਂ ਫੋਨ ਆਇਆ ਸੀ ਕਿਸੇ ਦਾ।
ਠੀਕ ਆ।
ਉਹ ਮੈਨੂੰ ਕਹਿਣ ਡਏ ਸੀ ਵੀ ਤੇ ਮੈਂ ਪੁੱਤ ਤੈਨੂੰ ਇਹ ਪੁੱਛਣਾ ਸੀ ਵੀ ਕਿ ਤੂੰ ਤੇ ਨਹੀਂ ਗੱਲ ਕੀਤੀ ਉਹਨਾਂ ਦੇ ਨਾਲ? ਵੀ ਤੇ ਕਿ ਪੁੱਤ, ਕਿ ਤੂੰ ਤੇ ਨਹੀਂ ਗੱਲ ਕੀਤੀ ਉਹਨਾਂ ਦੇ ਨਾਲ?
ਤਾਈ ਜੀ, ਮੈਨੂੰ ਕੀ ਲੋੜ ਆ ਕਿਸੇ ਨਾਲ ਗੱਲ ਕਰਨ ਦੀ? ਖੁਸ਼।
ਜਬਨ, ਤੂੰ ਉਦੋਂ ਪੈ ਲੈ ਕੇ ਨਾ ਨੌਕਰੀ ਤੇ ਹੀ ਲਵਾਤੀ, ਪਰ ਇਹਨੂੰ ਨਾ ਕਦਰ ਨਹੀਂ ਕਰਨੀ ਆਈ।
ਅਸੀਂ ਤਾਂ ਪਏ ਹਾਂ ਚੰਗੇ ਨੂੰ ਤਾਈ ਜੀ, ਇੱਕੋ ਥਾਂ ਤੇ ਕਰਾ ਦੇਣਾ ਸਾਰਾ ਸੀਨ। ਅਸੀਂ ਤਾਂ ਪਏ ਹਾਂ ਤਾਈ ਜੀ ਚੰਗੇ ਨੂੰ, ਉਦੋਂ ਚਲੋ ਜੀ ਵੀ ਇੱਕ ਦੋ ਹੱਥਾਂ 'ਚ ਹੈਗੇ ਸੀ ਜਿਨ੍ਹਾਂ।
ਰਮਨ।
ਹਾਂਜੀ।
ਜਿੱਧਰ ਕੀ
ਗੀ ਪਹਿਲਾ ਹੀ ਸੀਨ ਹੋਇਆ, ਪਹਿਲਾ ਹੀ।
ਭਾਜੀ ਆਉਂਦੇ ਹੀ ਡਿੱਗ ਗਈ।
ਯਾਰ ਜਦੋਂ ਮਾੜੀ ਨੀਂਦ ਨਾਲ ਗਿਆ ਤਾਂ।
ਮੈਂ ਨਹੀਂ ਆਂਦੇ ਰਮਨ ਜਿੱਧਰ ਗਈ।
ਭਾਜੀ ਕੀ ਸੀਨ ਕੀ ਸੀਨ ਕਰਨਾ ਹੈ ਮਤਲਬ ਤੁਸੀਂ?
ਨਜ਼ਰ ਲਾਤੇ ਯਾਰ, ਨਜ਼ਰ ਲਾਤੇ। ਯਾਰ
ਨਹੀਂ ਤੂੰ ਜਾਣੀ ਜਾਣ ਕੀ ਆ, ਤੁਸੀਂ ਚੱਲ ਗਏ ਸੀ ਡਿਊਟੀ।
ਹਾਂਜੀ।
ਤਾਈ ਤੇਰੀ ਨੇ ਫੋਨ ਕਰਕੇ ਮੈਨੂੰ ਸੱਦਿਆ ਸੀ।
ਬਬੀ ਨੇ ਲਿਖੀ ਆ।
ਤਾਈ ਤੇਰੀ ਨੇ ਨਾ ਮੈਨੂੰ ਫੋਨ ਕਰਕੇ ਸੱਦਿਆ ਸੀ।
ਖਰਾਬ ਤਾਂ ਨਹੀਂ ਆ? ਤੈਨੂੰ ਕੀ ਲੋੜ ਸੀ ਉਹਦੇ ਨਾਲ ਗੱਲ ਕਰਨ ਦੀ?
ਉਹ ਡਰ ਜੀ, ਉਹ ਮੇਰਾ ਪੱਕਾ ਯਾਰ, ਮੈਂ ਉਦੋਂ ਹੀ ਮੰਮੀ ਨੂੰ ਕਿਹਾ ਸੀ।
ਭਾਵੇਂ ਯਾਰ ਹੋਵੇ ਪੱਕਾ ਤੇ ਭਾਵੇਂ ਹੋਵੇ ਕੱਚਾ।
ਪਈ ਸੀ ਦੱਸਣ ਦੀ।
ਤੁਹਾਨੂੰ ਕੀ ਲੋੜ ਪਈ ਜਦੋਂ ਮੈਂ ਤੁਹਾਨੂੰ ਉਦੋਂ ਕਿਹਾ ਸੀ ਨਾ?
ਇਦਾਂ ਦੇ ਕੰਮ ਕਰਦੇ ਹੁੰਦੇ ਆ ਕਿੰਨੀ ਵਾਰ।
ਨੌਕਰੀ ਤੋਂ ਹੱਥ ਧੋ ਕੇ ਬਹਿ ਜਾਣਾ ਵਾ।
ਪੁੱਤ ਜਦੋਂ ਪਤਾ ਲੱਗ ਗਿਆ ਨਾ।
ਐਦਾਂ ਨਹੀਂ ਜਾਂਦੀ ਡਰ ਜੀ ਨੌਕਰੀ।
ਚੰਗਾ ਉਹ ਦਲਜੀਤ, ਅਜੇ ਇਹ ਕੰਮ ਲੱਗਣ ਡਿਆ ਤੈਨੂੰ ਛੋਟਾ, ਜਦੋਂ ਤੇਰੀ ਨੌਕਰੀ
ਉਹ ਦੱਸ ਪਿਆ ਵਾਂ।
ਲਿਆ ਯਾਰ ਤਾਂ ਸਾਰਿਆਂ ਦਾ ਹੁਣ ਅਸੀਂ ਸਾਰਾ ਨਹੀਂ। 1।
ਓਏ ਅਜੇ ਤੈਨੂੰ ਲੱਗਣ ਡਿਆ ਕੰਮ ਛੋਟਾ।
2 1।
ਮੰਮੀ ਮੈਂ ਕਿਸੇ ਨਾਲ ਗੱਲ ਨਹੀਂ ਕੀਤੀ।
2 1।
ਮੰਮੀ ਮੈਂ ਕਿਸੇ ਨਾਲ ਗੱਲ ਨਹੀਂ ਕੀਤੀ।
2 1।
ਜਿਹਦਾ ਮੈਨੂੰ ਫੋਨ ਆਇਆ ਨਾ, ਉਹ ਮੈਨੂੰ ਕਹਿਣ ਡੇ ਸੀ ਵੀ ਦਲਜੀਤ ਜਿਹੜਾ ਹਾਏ।
ਭਾਜੀ ਤੈਨੂੰ ਮੋਢੇ ਜਾਵੇ, ਤੁਸੀਂ ਵੀਡੀਓ ਸਹੀ ਨਹੀਂ ਬਣਾਉਂਦੇ। ਥੋੜੀ ਵੀਡੀਓ ਸਹੀ ਬਣਾਓ ਨਾ, ਮੇਰੇ ਪਸੰਦ
ਕੀ ਗੱਲ ਹੋ ਗਈ ਆ? ਬੜੇ ਦਿਨਾਂ ਬਾਅਦ ਸੀਨ ਆਇਆ ਧੀਆਂ ਦੀ।
ਪਸੰਦ ਜੀ ਨਹੀਂ ਆਉਂਦੀ ਮੇਰੀ ਵੀਡੀਓ।
ਮੈਂ ਤੈਨੂੰ ਤਾਂ ਦੱਸਣ ਡਈ ਆ ਵੀ ਜੇ ਇਹ ਗੱਲ ਸੱਚ ਹੈ ਨਾ ਤਾਂ ਦਲਜੀਤ ਨੂੰ ਕਹੀ ਵੀ ਧਿਆਨ ਰੱਖੇ, ਕੋਈ ਕੱਲ ਨੂੰ ਸ਼ਿਕਾਇਤ ਨਾ ਕਰਦੇ।
ਜਿਵੇਂ ਦਾ
ਆਹੋ ਓਦਾਂ ਵੇਖਣ ਡਈ ਆ।
ਪਤਾ ਨੀ ਕਿਹੜੀ ਗੱਲ ਹੋ ਤੁਹਾਡੇ ਵੱਲ ਲੱਗਿਆ, ਕਿਹਦੇ ਲੱਗਿਆ?
ਮੇਰੇ ਵੱਲੋਂ ਹੀ ਗਿਆ ਸੀ।
ਮੈਂ ਕਿਹਾ ਵੇਖਣ ਨੂੰ ਇਹ ਕਿੱਦਾਂ ਡਈ ਦੁਕਾਨ ਤੋਂ ਹੁੰਦਾ ਜਿਵੇਂ ਦਾ।
2 1।
ਕਿਤੇ ਉਹ ਕਬੂਤਰ ਵਾਲਾ ਹਾਲ ਨਾ ਹੋਵੇ।
ਆ ਕਿਸੇ ਦੇ ਘਰ ਦਾ ਨਾ ਸਵਾਦ ਨਹੀਂ ਵੇਂਦੇ। ਹੂੰ ਦੁਬਾਰਾ ਕਰ ਲਓ।
1।
ਭੈਣ ਜੀ, ਲੋਕਾਂ ਨੂੰ ਤਾਂ ਉਦਾਂ ਹੀ ਸਵਾਦ ਪਿਆ ਹੁੰਦਾ।
ਗੱਲ ਕੀਤੀ ਸੀ ਵੀ ਧਿਆਨ ਰੱਖਿਓ, ਤੇ ਜੇ ਨਾ ਹੋਊਗਾ ਨਾ ਤੇ ਦਲਜੀਤ ਨੂੰ ਭੇਜ ਤਾਇਆ ਜੀ ਵੀ ਕਹਿ ਦੇਣਗੇ।
1।
ਸਵਾਦ ਲੈਣ ਡਈ ਕਿਤੇ।
ਰਮਨ ਤੂੰ ਦੱਸ ਭਾਵੇਂ ਨਾ ਦੱਸ, ਪਰ ਤੇਰੇ ਚਿਹਰੇ ਦਾ ਫਿਕਰ ਨਾ ਸਭ ਕੁਝ ਦਿਸਣ ਡਿਆ ਮੈਨੂੰ, ਦੱਸਣ ਡਿਆ ਹੈ। ਨਹੀਂ ਗੱਲ ਨਹੀਂ ਬਣੀ, ਦੱਸਣ ਡਿਆ ਦੋ ਵਾਰੀ।
ਮੈਂ ਵੀ ਦੁਬਾਰਾ।
ਦੋ ਵਾਰੀ ਦੱਸਣ ਡਿਆ, ਦੇਣ ਡਿਆ।
ਐਦਾਂ ਕਹਿ ਦੇਣਾ ਵੀ ਮੈਨੂੰ ਤਾਂ ਤੇਰਾ ਮੂੰਹ ਵੱਲ ਵੇਖ ਕੇ ਤੇ ਤੇਰਾ ਰੰਗ ਹੀ ਉੱਡ ਗਿਆ। ਤੇਰਾ ਕੀ ਇਰਾਦਾ ਮੈਨੂੰ ਪਤਾ ਨੀ ਲੱਗਾ ਤੇ।
ਇਦਾਂ ਕਹਿ ਦੇਣਾ ਕਿ ਤੂੰ ਭਾਵੇਂ ਮੈਨੂੰ ਕੁਛ ਨਾ ਦੱਸ, ਪਰ ਤੇਰਾ ਉੱਡਿਆ ਰੰਗ ਮੈਨੂੰ ਸਭ ਕੁਝ ਦੱਸਣ।
ਦੱਸਣ ਡਿਆ ਵਾ, ਤੂੰ ਮੇਰੇ ਨਾਲੋਂ ਨਿੱਕੀ ਆ ਤੇ ਮੈਂ ਤੇਰੇ ਨਾਲੋਂ ਵੱਡੀ ਆ।
1।
ਵੇਖ ਕਿੱਡੇ ਸਵਾਦ ਲੈਣ ਡਈ ਆ।
ਰਮਨ ਤੂੰ ਦੱਸ ਭਾਵੇਂ ਨਾ ਕੋਈ ਦੱਸ, ਪਰ ਹਾਏ ਰੱਬਾ, ਮੈਂ ਪਕੌੜੇ ਖਾ ਲਏ ਕੱਲ ਦੇ।
1।
ਵੇਖਾਂ ਕਿੱਡੇ ਸਵਾਦ ਲੈਣ ਡਈ ਆ।
ਰਮਨ ਤੂੰ ਦੱਸ ਭਾਵੇਂ ਨਾ ਮੈਨੂੰ ਦੱਸ ਕੁਝ ਵੀ, ਪਰ ਤੇਰੇ ਚਿਹਰੇ ਦਾ ਫਿਕਰ ਨਾ ਸਭ ਕੁਝ ਦੱਸਣ ਡਿਆ ਮੈਨੂੰ।
ਵੱਡੀ ਸਿਆਣੀ ਬਣੀ ਫਿਰਦੀ ਆ। ਤੇਰੇ ਨਾਲ ਦੁਨੀਆ ਜ਼ਿਆਦਾ ਹੀ ਵੇਖੀ
ਇਹ ਗੱਲ ਫੇਰ ਨਹੀਂ ਕਹੀ ਵੀ ਸੱਚ ਕੀ ਆ ਤੇ ਝੂਠ ਕੀ ਆ। ਇੱਕ ਗੱਲ ਦੀ ਫੇਰ ਆ ਗਈ।
ਨਾ ਇੱਕ ਦਿਨ। ਪਰ ਇਹ ਆ ਵੀ ਚੰਗਾ ਆ ਸਗੋਂ ਐਵੇਂ ਲੋਤ ਕੁੱਤ ਘਰ।
ਘੁੱਟ ਘੁੱਟ ਚਾਹ ਬਣਾ ਲਾ।
ਨਹੀਂ ਨਹੀਂ, ਚਾਹ ਪੁੱਤ ਹੁਣੇ ਪੀਤੀ ਆ।
ਠੀਕ ਹੈ।
ਤਾਇਆ ਜੀ ਤੇਰੇ ਗਏ ਸੀ ਬਾਹਰ ਤੇ ਮੈਂ ਚਾਹ ਹੁਣੇ ਬਣਾ ਕੇ ਦਿੱਤੀ ਉਹਨਾਂ ਨੂੰ।
ਚਲੋ ਕੋਈ ਨਹੀਂ।
ਚੱਲ ਠੀਕ, ਕੋਈ ਗੱਲ ਨਹੀਂ। ਗੱਲ ਨਾ ਤੇਰੀ ਮੰਮੀ ਨਾਲ ਵੀ ਅੱਗੇ ਕਰਨ ਡਈ ਹਾਂ।
ਅੱਛਾ।
ਮੈਨੂੰ ਨਾ ਪਿੰਡੋਂ ਫੋਨ ਆਇਆ ਸੀ ਕਿਸੇ ਦਾ।
ਠੀਕ ਆ।
ਉਹ ਮੈਨੂੰ ਕਹਿਣ ਡਏ ਸੀ ਵੀ ਤੇ ਮੈਂ ਪੁੱਤ ਤੈਨੂੰ ਇਹ ਪੁੱਛਣਾ ਸੀ ਵੀ ਕਿ ਤੂੰ ਤੇ ਨਹੀਂ ਗੱਲ ਕੀਤੀ ਉਹਨਾਂ ਦੇ ਨਾਲ ਵੀ ਤੇ ਕਿ ਪੁੱਤ ਕਿ ਤੂੰ ਤੇ ਨਹੀਂ ਗੱਲ ਕੀਤੀ ਉਹਨਾਂ ਦੇ ਨਾਲ?
ਤਾਈ ਜੀ, ਮੈਨੂੰ ਕੀ ਲੋੜ ਆ ਕਿਸੇ ਨਾਲ ਗੱਲ ਕਰਨ ਦੀ? ਖੁਸ਼।
ਜਬਨ ਤੂੰ ਉਦੋਂ ਪੈ ਲੈ ਕੇ ਨਾ ਨੌਕਰੀ ਤੇ ਹੀ ਲਵਾਤੀ, ਪਰ ਇਹਨੂੰ ਨਾ ਕਦਰ ਨਹੀਂ ਕਰਨੀ ਆਈ।
ਅਸੀਂ ਤਾਂ ਪਏ ਹਾਂ ਚੰਗੇ ਨੂੰ ਤਾਈ ਜੀ, ਇੱਕੋ ਥਾਂ ਤੇ ਕਰਾ ਦੇਣਾ ਸਾਰਾ ਸੀਨ। ਅਸੀਂ ਤਾਂ ਪਏ ਹਾਂ ਤਾਈ ਜੀ ਚੰਗੇ ਨੂੰ, ਉਦੋਂ ਚਲੋ ਜੀ ਵੀ ਇੱਕ ਦੋ ਹੱਥਾਂ 'ਚ ਹੈਗੇ ਸੀ ਜਿਹਨਾਂ
ਰਮਨ।
ਹਾਂਜੀ।
ਜਿੱਧਰ ਕੀ
ਗੀ ਪਹਿਲਾ ਹੀ ਸੀਨ ਹੋਇਆ, ਪਹਿਲਾ ਹੀ।
ਭਾਜੀ ਆਉਂਦੇ ਹੀ ਡਿੱਗ ਗਈ।
ਯਾਰ ਜਦੋਂ ਮਾੜੀ ਨੀਂਦ ਨਾਲ ਗਿਆ ਤਾਂ
ਨਹੀਂ ਆਂਦੇ ਰਮਨ ਜਿੱਧਰ ਗਈ।
ਕੀ ਭਾਜੀ, ਕੀ ਸੀਨ?
ਨਜ਼ਰ ਲਾਤੇ ਯਾਰ, ਨਜ਼ਰ ਲਾਤੇ।
ਕੀ ਸੀਨ ਕਰਨਾ ਹੈ ਮਤਲਬ ਤੁਸੀਂ?
ਯਾਰ
ਨਹੀਂ, ਤੂੰ ਜਾਣੀ ਜਾਣ ਕੀ ਆ, ਤੁਸੀਂ ਚੱਲ ਗਏ ਸੀ ਡਿਊਟੀ।
ਹਾਂਜੀ।
ਤਾਈ ਤੇਰੀ ਨੇ ਫੋਨ ਕਰਕੇ ਮੈਨੂੰ ਸੱਦਿਆ ਸੀ।
ਬੱਬੀ ਨੇ ਲਿਖੀ ਆ।
ਤਾਈ ਤੇਰੀ ਨੇ ਨਾ ਮੈਨੂੰ ਫੋਨ ਕਰਕੇ ਸੱਦਿਆ ਸੀ।
ਖਰਾਬ ਤਾਂ ਨਹੀਂ ਆ? ਤੈਨੂੰ ਕੀ ਲੋੜ ਸੀ ਉਹਦੇ ਨਾਲ ਗੱਲ ਕਰਨ ਦੀ?
ਉਹ ਡਰ ਜੀ, ਉਹ ਮੇਰਾ ਪੱਕਾ ਯਾਰ ਹੈ, ਮੈਂ ਉਦੋਂ ਹੀ ਮੰਮੀ ਨੂੰ ਕਿਹਾ ਸੀ।
ਭਾਵੇਂ ਯਾਰ ਹੋਵੇ ਪੱਕਾ ਤੇ ਭਾਵੇਂ ਹੋਵੇ ਕੱਚਾ।
ਪਈ ਸੀ ਦੱਸਣ ਦੀ।
ਤੁਹਾਨੂੰ ਕੀ ਲੋੜ ਪਈ ਜਦੋਂ ਮੈਂ ਤੁਹਾਨੂੰ ਉਦੋਂ ਕਿਹਾ ਸੀ ਨਾ।
ਇਦਾਂ ਦੇ ਕੰਮ ਕਰਦੇ ਹੁੰਦੇ ਆ ਕਿੰਨੀ ਵਾਰ।
ਨੌਕਰੀ ਦਾ ਹੱਥ ਧੋ ਕੇ ਬਹਿ ਜਾਣਾ ਵਾ।
ਪੁੱਤ ਜਦੋਂ ਪਤਾ ਲੱਗ ਗਿਆ ਨਾ,
ਐਦਾਂ ਨਹੀਂ ਜਾਂਦੀ ਡਰ ਜੀ ਨੌਕਰੀ।
ਚੰਗਾ ਉਹ ਦਲਜੀਤ, ਅਜੇ ਇਹ ਕੰਮ ਲੱਗਣ ਰਿਹਾ ਤੈਨੂੰ ਛੋਟਾ, ਜਦੋਂ ਤੇਰੀ ਨੌਕਰੀ
ਲਿਆ ਯਾਰ ਤਾਂ ਸਾਰਿਆਂ ਹੁਣ ਅਸੀਂ ਸਾਹ ਨਹੀਂ।
ਓਏ ਅਜੇ ਤੈਨੂੰ ਲੱਗਣ ਡਿਆ ਕੰਮ ਛੋਟਾ।
2 1।
ਮੰਮੀ, ਮੈਂ ਕਿਸੇ ਨਾਲ ਗੱਲ ਨਹੀਂ ਕੀਤੀ।
2 1।
ਮੰਮੀ, ਮੈਂ ਕਿਸੇ ਨਾਲ ਗੱਲ ਨਹੀਂ ਕੀਤੀ।